ਇਹ ਬੜੀ ਅੱਛੀ ਗੱਲ ਹੈਗੀ ਹੈ, ਲੋਕਾਂ ਨੂੰ ਦੂਜੀਆਂ ਪਾਰਟੀਆਂ ਨੂੰ ਸਿੱਖਣਾ ਚਾਹੀਦਾ ਹੈ। ਇੱਕ ਤੇ ਉਹਨਾਂ ਨੇ ਜੋ ਜਨਤਾ ਦੇ ਵਿੱਚ ਸਭ ਨੇ ਕਿਹਾ, ਸਭ ਨੂੰ ਪਬਲਿਕਲੀ ਕਿਹਾ, ਉਹਨਾਂ ਉਹਨੂੰ ਓਨਰ ਕੀਤਾ ਹੈ। ਜੋ aam aadmi party ਕਹਿੰਦੀ ਹੈ, ਉਹ ਕਰਦੀ ਹੈ। ਸਿਮਿਲਰਲੀ ਜਿਹੜੀ ਦੂਜੀਆਂ ਪਾਰਟੀਆਂ ਨੇ, ਉਹ ਵਾਅਦੇ ਤੇ ਕਰਦੀਆਂ ਨੇ ਪਰ ਪੂਰਾ ਨਹੀਂ ਕਰਦੀਆਂ ਹੈਗੀਆਂ।
ਸੋ ਪੰਜਾਬ ਕੈਬਨਿਟ ਦੇ ਵਿੱਚ ਚਾਰ ਮੰਤਰੀ ਛੁੱਟੀ ਕਰਨ ਤੋਂ ਬਾਅਦ ਪੰਜ ਨਵੇਂ ਚਿਹਰੇ ਸ਼ਾਮਲ ਕੀਤੇ ਗਏ ਨੇ, ਜਿਸ ਦੇ ਵਿੱਚ ਜਲੰਧਰ ਜ਼ਿਮਨੀ ਚੋਣ ਜਿੱਤਣ ਤੋਂ ਬਾਅਦ ਮੋਹਿੰਦਰ ਭਗਤ ਵੀ ਹੁਣ ਮੰਤਰੀ ਬਣੇ ਨੇ। ਸਾਡੇ ਨਾਲ ਮੌਜੂਦ ਨੇ ਸਰ, ਪਹਿਲਾਂ ਸਵਾਗਤ ਹੈ ਤੁਹਾਡਾ ਹਮਦਰਦ ਟੀਵੀ ਤੇ।
ਸਭ ਤੋਂ ਪਹਿਲੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਉਸ ਦੇ ਨਾਲ ਨਾਲ ਮੈਂ ਆਪਣੇ ਪਾਰਟੀ ਦੇ ਸੁਪਰੀਮੋ ਸ਼੍ਰੀਮਾਨ arvind kejriwal ਜੀ, ਡਾਕਟਰ ਸੰਦੀਪ ਪਾਠਕ ਜੀ, ਉਹਨਾਂ ਦੇ ਨਾਲ ਨਾਲ ਜੋ ਹੈ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ, ਜਿਨ੍ਹਾਂ ਨੂੰ ਪੰਜਾਬ ਦੀ ਜਨਤਾ ਬਹੁਤ ਪਿਆਰ ਕਰਦੀ ਹੈ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ ਬਹੁਤ ਧੰਨਵਾਦ ਕਰਨਾ, ਜਿਨ੍ਹਾਂ ਨੇ ਮੈਨੂੰ ਆਪਣੀ ਕੈਬਨਿਟ ਦੇ ਵਿੱਚ ਮਿਲਾ ਕੇ ਅੱਜ ਮੈਂ ਓਥ ਲਈ ਹੈ। ਉਹਨਾਂ ਨੇ ਮੈਨੂੰ ਕੈਬਨਿਟ ਮੰਤਰੀ ਬਣਾਇਆ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਸੋ ਜੋ ਵਾਅਦਾ ਕੀਤਾ ਸੀ ਸੀਐਮ ਨੇ, ਅੱਜ ਉਹ ਨਿਭਾਤਾ ਹੈਗਾ।
ਔਰ ਦੇਖੋ ਕਿ ਇਹ ਬੜੀ ਅੱਛੀ ਗੱਲ ਹੈਗੀ ਹੈ, ਲੋਕਾਂ ਨੂੰ ਦੂਜੀਆਂ ਪਾਰਟੀਆਂ ਨੂੰ ਸਿੱਖਣਾ ਚਾਹੀਦਾ ਹੈ। ਇੱਕ ਤੇ ਉਹਨਾਂ ਨੇ ਜੋ ਜਨਤਾ ਦੇ ਵਿੱਚ ਸਭ ਨੇ ਕਿਹਾ, ਸਭ ਨੂੰ ਪਬਲਿਕਲੀ ਕਿਹਾ, ਉਹਨਾਂ ਉਹਨੂੰ ਓਨਰ ਕੀਤਾ ਹੈ। ਅੱਜ ਪ੍ਰੂਫ ਦਿੱਤਾ ਹੈ, ਸਬੂਤ ਦਿੱਤਾ ਹੈ ਕਿ ਜੋ aam aadmi party ਕਹਿੰਦੀ ਹੈ, ਉਹ ਕਰਦੀ ਹੈ। ਸਿਮਿਲਰਲੀ ਜਿਹੜੀ ਦੂਜੀਆਂ ਪਾਰਟੀਆਂ ਨੇ, ਉਹ ਵਾਅਦੇ ਤੇ ਕਰਦੀਆਂ ਨੇ ਪਰ ਪੂਰਾ ਨਹੀਂ ਕਰਦੀਆਂ ਹੈਗੀਆਂ। ਸੋ ਇਸ ਕਰਕੇ ਇੱਕ ਬਹੁਤ ਵੱਡਾ ਜਨਤਾ ਨੂੰ ਬੜੀ ਅੱਜ ਮੈਂ ਡੈਫੀਨੇਟਲੀ ਮਹਿਸੂਸ ਕਰ ਰਿਹਾ ਕਿ ਮੈਸੇਜ ਆਏਗਾ ਕਿ aam aadmi party ਇੱਕ ਐਸੀ ਪਾਰਟੀ ਹੈ ਜਿਨ੍ਹਾਂ ਨੇ ਆਪਣਾ ਵਾਅਦਾ ਪੂਰਾ ਕੀਤਾ ਹੈ, ਜੋ ਕਿਹਾ ਸੀ ਉਹਨਾਂ ਕਰਕੇ ਦਿਖਾਇਆ।
ਸੋ ਤੁਹਾਨੂੰ ਡਿਫੈਂਸ ਹੈਗਾ, ਹੋਰਟੀਕਲਚਰ ਹੈਗਾ ਡਿਪਾਰਟਮੈਂਟ ਦਿੱਤਾ, ਫਰੀਡਮ ਫਾਈਟਰ ਦਾ ਦਿੱਤਾ ਹੈ। ਸੋ ਉਮੀਦ ਸੀ ਕਿ ਇਹ ਵਾਲੇ ਜਿਹੜੇ ਡਿਪਾਰਟਮੈਂਟ ਤੁਹਾਨੂੰ ਮਿਲਣਗੇ ਜਾਂ ਫਿਰ ਤੁਸੀਂ ਕੁਝ ਹੋਰ ਸੋਚਿਆ ਸੀ?
ਦੇਖੋ, ਇੱਦਾਂ ਹੈਗਾ ਕਿ ਜਦੋਂ ਵੀ ਕੋਈ ਮਿਨਿਸਟਰ ਬਣਦਾ ਹੈਗਾ, ਉਹਨੂੰ ਜੋ ਡਿਪਾਰਟਮੈਂਟ ਦੇਣੇ ਨੇ ਉਹ ਮੁੱਖ ਮੰਤਰੀ ਦਾ ਪ੍ਰੈਰੋਗੇਟਿਵ ਹੁੰਦਾ। ਉਹਨਾਂ ਨੇ ਮੈਨੂੰ ਜੋ ਮਹਿਕਮੇ ਦਿੱਤੇ ਨੇ, ਜੋ ਡਿਪਾਰਟਮੈਂਟ ਦਿੱਤੇ ਨੇ, ਮੈਂ ਉਹਨਾਂ ਨੂੰ, ਡਿਪਾਰਟਮੈਂਟ ਕੋਈ ਵੀ ਵੱਡਾ ਛੋਟਾ ਨਹੀਂ ਹੁੰਦਾ। ਅਗਰ ਤੁਸੀਂ ਕੰਮ ਕਰਨਾ ਚਾਹੋ, ਸਾਰੇ ਹੀ ਡਿਪਾਰਟਮੈਂਟ ਇੰਪੋਰਟੈਂਟ ਹੁੰਦੇ ਨੇ। ਸਰਕਾਰ ਤਾਂ ਹੀ ਡਿਪਾਰਟਮੈਂਟ ਬਣਾਉਂਦੀ ਹੈ ਤਾਂ ਕਿ ਉਸ ਦੀ ਜਨਤਾ ਨੂੰ ਲੋੜ ਹੁੰਦੀ ਹੈ, ਜਨਤਾ ਨੂੰ ਉਹਨਾਂ ਡਿਪਾਰਟਮੈਂਟ ਰਾਹੀਂ ਲੋਕਾਂ ਦਾ ਭਲਾ ਕੀਤਾ ਜਾ ਸਕਦਾ ਹੈ। ਸੋ ਇਹ ਜਿੰਨੇ ਵੀ ਮੈਨੂੰ ਤਿੰਨ ਮਹਿਕਮੇ ਮਿਲੇ ਨੇ, ਮੈਂ ਆਪਣੇ ਸੈਕਟਰੀ ਸਾਹਿਬਾਨ ਨਾਲ ਮਿਲ ਕੇ ਇਹਦੇ ਬਾਰੇ ਜਾਣਕਾਰੀ ਲਵਾਂਗਾ ਔਰ ਇਹਨਾਂ ਦੇ ਨਾਲ ਜਨਤਾ ਦੀ ਜੋ ਬਿਹਤਰੀ ਵੱਧ ਤੋਂ ਵੱਧ ਹੋ ਸਕਦੀ ਹੈ, ਲੋਕਾਂ ਨੂੰ, ਜਨਤਾ ਨੂੰ ਇਹਨਾਂ ਮਹਿਕਮਿਆਂ ਦਾ ਫਾਇਦਾ ਹੋਵੇ, ਇਹ ਮੈਂ ਨਿਸ਼ਚਿਤ ਕਰਾਂਗਾ।
ਸੋ ਬਾਕੀ ਜਲੰਧਰ ਦੇ ਵਸਨੀਕਾਂ ਤੁਹਾਡੇ ਦੇ ਉੱਪਰ ਭਰੋਸਾ ਜਤਾਇਆ, ਤੁਹਾਨੂੰ ਜਿਹੜਾ ਕਿ ਚੋਣ ਜਿਤਾਉਣ ਤੋਂ ਬਾਅਦ ਅੱਜ ਮੰਤਰੀ ਬਣੇ ਹੋ, ਸੋ ਰਿਸਪੌਂਸਿਬਿਲਟੀ ਤੁਹਾਡੀ ਵੀ ਵੱਧ ਗਈ ਹੈ। ਸੋ ਪਹਿਲ ਦੇ ਆਧਾਰ 'ਤੇ ਕਿਹੜਾ ਕੰਮ ਜਲੰਧਰ ਦੇ ਵਿੱਚ ਤੁਸੀਂ ਕਰਵਾਓਗੇ?
ਦੇਖੋ, ਡਿਊਰਿੰਗ ਇਲੈਕਸ਼ਨ ਜੋ ਮੈਂ ਜਦੋਂ ਲੜ ਰਿਹਾ ਸੀ ਔਰ ਉੱਥੇ ਦੇਖਿਆ ਕਿ ਲੋਕਾਂ ਨੂੰ ਸੀਵਰੇਜ ਔਰ ਵਾਟਰ ਸਪਲਾਈ ਔਰ ਸਟਰੀਟ ਲਾਈਟ ਦੀ ਬਹੁਤ ਸਮੱਸਿਆ ਸੀ ਔਰ ਅਸੀਂ ਕਾਫੀ ਹੱਦ ਤੱਕ ਦੂਰ ਕਰਤੀ ਹੈ। ਅੱਜ ਉੱਥੇ ਬਹੁਤ ਘੱਟ ਸਮੱਸਿਆ ਰਹਿ ਗਈ ਹੈ, ਪਰ ਫਿਰ ਵੀ ਜਿਹੜੀ ਹੁਣ ਰਹਿ ਗਈ ਹੈਗੀ ਹੈ, ਅਸੀਂ ਉਸ ਨੂੰ ਵੀ ਦੂਰ ਕਰਾਂਗੇ ਤਾਂ ਕਿ ਜੋ ਅਸੀਂ ਜਨਤਾ ਨੂੰ ਕਿਹਾ ਸੀ ਸਮੱਸਿਆ ਹੱਲ ਕਰਾਂਗੇ, ਉਹ ਕਰਾਂਗੇ। ਔਰ ਬਹੁਤ ਜਲਦੀ ਅਸੀਂ ਜੋ ਸਾਡੇ ਇਲਾਕੇ 'ਚ ਰੋਡਸ ਹੈਗੀਆਂ ਨੇ, ਉਹਨਾਂ ਨੂੰ ਵੀ ਬਣਾਇਆ ਜਾਏਗਾ ਤਾਂ ਕਿ, ਕਿਉਂਕਿ ਮੌਸਮ ਹੁਣ ਠੀਕ ਹੋ ਗਿਆ, ਬਰਸਾਤਾਂ ਖਤਮ ਹੋ ਗਈਆਂ ਨੇ, ਹੁਣ ਰੋਡਸ ਬਣ ਸਕਦੀਆਂ, ਅੱਛੀਆਂ ਬਣਨਗੀਆਂ। ਔਰ ਲੋਕਾਂ ਨੂੰ ਜੋ ਅਸੀਂ ਵਾਅਦਾ ਕੀਤਾ ਹੈ, ਜੋ ਜਨਤਾ ਦੀ ਬਿਹਤਰੀ ਲਈ ਲੋਕਾਂ ਨੂੰ ਜੋ ਮਹਿਸੂਸ ਹੋਏ ਕਿ ਸਰਕਾਰ ਅੱਛੀ ਹੈ, ਉਹਦੇ ਮੁਤਾਬਕ ਅਸੀਂ ਕੰਮ ਕਰਾਂਗੇ, ਕਿਉਂਕਿ ਸਰਕਾਰ ਦਾ ਕੰਮ ਹੈ ਲੋਕਾਂ ਦੀ ਬਿਹਤਰੀ ਕਰਨਾ। ਇਸ ਕਰਕੇ ਮਾਨ ਸਾਹਿਬ ਨੇ 45,000 ਨੌਕਰੀਆਂ ਦੇ ਕੇ ਪੰਜਾਬ ਦੇ ਵਿੱਚ ਇਤਿਹਾਸ ਬਣਾਇਆ ਹੈ। ਅੱਜ 45,000 ਪਰਿਵਾਰਾਂ ਦੇ ਵਿੱਚ ਚੁੱਲ੍ਹਾ ਜਲਾਇਆ ਹੈ। ਇਹ ਬੜੀ ਵੱਡੀ ਉਪਲਬਧੀ ਹੈ। ਉਹਦੇ ਨਾਲ ਨਾਲ ਹੋਰ ਰੋਜ਼ ਹਰ ਮਹੀਨੇ ਕੋਈ ਨਾ ਕੋਈ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ। ਸੋ ਬਹੁਤ ਅੱਛਾ ਪੰਜਾਬ ਦੇ ਵਿੱਚ ਲੋਕਾਂ 'ਚ ਇੱਕ ਮੈਸੇਜ ਗਿਆ ਕਿ aam aadmi party ਆਉਣ ਦੇ ਬਾਅਦ ਬਹੁਤ ਅੱਛੇ ਕੰਮ ਹੋ ਰਹੇ ਨੇ।
ਸੋ ਕਹਿੰਦੇ ਨੇ ਜਦੋਂ ਬੱਚੇ ਤਰੱਕੀ ਕਰਦੇ ਨੇ, ਸਭ ਤੋਂ ਜ਼ਿਆਦਾ ਖੁਸ਼ੀ ਮਾਂ-ਬਾਪ ਨੂੰ ਹੁੰਦੀ ਹੈ। 7 ਸਾਲ ਬਾਅਦ ਫਿਰ ਤੋਂ ਤੁਹਾਡੇ ਘਰ ਦੇ ਵਿੱਚ ਜਿਹੜੀ ਕਿ ਵਜ਼ਾਰਤ ਆਈ ਹੈਗੀ ਹੈ, ਸੋ ਕੀ ਮਾਹੌਲ ਸੀ ਉਸ ਸਮੇਂ ਪਰਿਵਾਰਕ ਮੈਂਬਰਾਂ, ਖਾਸ ਕਰਕੇ ਪਿਤਾ ਦਾ ਕੀ ਰਿਐਕਸ਼ਨ ਸੀ?
ਦੇਖੋ, I am Lucky ਕਿ ਮੇਰੇ ਪਿਤਾ ਸ਼੍ਰੀ ਨੇ ਮੇਰੀ ਉਹ ਸੈਰਾਮਨੀ ਦੇਖੀ ਹੈਗੀ ਹੈ, ਕਿਉਂਕਿ ਹਰ ਮਾਂ-ਬਾਪ ਦਾ ਇੱਕ ਸੁਪਨਾ ਹੁੰਦਾ ਕਿ ਉਸ ਦੀ ਜੋ ਔਲਾਦ ਹੈ, ਜੋ ਬੇਟਾ ਹੈ, ਬੇਟੀ ਹੈ, ਉਹ ਤਰੱਕੀ ਕਰੇ, ਸਮਾਜ 'ਚ ਉਹਨੂੰ ਮਾਨ ਸਨਮਾਨ ਮਿਲੇ ਅਤੇ ਉਹ ਮਾਂ-ਬਾਪ ਖੁਸ਼ ਹੁੰਦਾ ਹੈ। ਅੱਜ ਮੇਰੇ ਪਿਤਾ ਜੀ ਬਹੁਤ ਖੁਸ਼ ਹਨ। ਮੈਂ ਇਸ ਕਰਕੇ ਉਹਨੂੰ ਮੈਂ ਸਪੈਸ਼ਲੀ ਲੈ ਕੇ ਆਇਆ ਸੀ। He is 92 year old. ਉਹਦੇ ਬਾਵਜੂਦ ਮੈਂ ਲੈ ਕੇ, ਤੁਸੀਂ ਬਾਊ ਜੀ, ਪਿਤਾ ਜੀ, ਤੁਸੀਂ ਆਓ ਤਾਂ ਕਿ ਮੇਰੀ ਉਸ ਸੈਰਾਮਨੀ 'ਚ ਸ਼ਾਮਲ ਹੋਵੋ, ਅਤੇ ਬੜਾ ਅੱਛਾ ਲੱਗਾ।
ਸੋ ਜਦੋਂ ਜਦੋਂ ਆ ਰਹੇ ਸੀ, ਕੋਈ ਗੱਲਬਾਤ ਹੋਈ ਹੋਈ ਉਸ ਕੇ ਭਾਵੁਕ ਕਰਦੇ ਹੋਏ ਪਲ ਹੈ ਕੁਛ?
ਨਹੀਂ, ਮੈਂ ਤਾਂ ਮਤਲਬ ਉਹਦੇ ਨਾਲ ਹੀ ਅਸੀਂ ਰਹਿੰਦੇ ਹਾਂ, we are living the same house. ਸੋ ਇਸ ਕਰਕੇ ਉਹਨਾਂ ਦੇ ਮਨ 'ਚ ਕਾਫੀ ਖੁਸ਼ੀ। ਜਦੋਂ ਮੈਂ MLA ਬਣਿਆ, ਉਦੋਂ ਵੀ ਉਹਨਾਂ ਬਹੁਤ ਖੁਸ਼ ਸਨ। ਸੋ ਅੱਜ ਵੀ ਓਬਵੀਅਸਲੀ ਜਦੋਂ ਮਤਲਬ ਕਿ ਐਲਾਨ ਹੋਇਆ ਹੈਗਾ, ਅਨਾਉਂਸਮੈਂਟ ਹੋਈ ਸੀ ਐਜ਼ ਅ ਮਿਨਿਸਟਰ, ਤਾਂ ਪਤਾ ਲੱਗਾ ਤਾਂ ਉਹ ਬਹੁਤ ਖੁਸ਼ ਸੀ। ਸੋ ਇਸ ਕਰਕੇ ਮੈਂ ਵੀ ਚਾਹੁੰਦਾ ਪਰਮਾਤਮਾ ਨੂੰ ਲੰਬੀ ਉਮਰ ਦੇਵੇ, ਅੱਛੀ ਸਿਹਤ ਦੇਵੇ, ਤਾਂ ਕਿ ਸਾਨੂੰ ਵੱਧ ਤੋਂ ਵੱਧ ਉਹਨਾਂ ਕੋਲ ਸਿੱਖਣ ਨੂੰ ਮਿਲੇ, ਉਹਨਾਂ ਦਾ ਸਾਡੇ 'ਤੇ ਉੱਪਰ ਆਸ਼ੀਰਵਾਦ ਬਣਿਆ ਰਹੇ।
ਜੀ, ਸੋ thank you. ਜਿਸ ਤਰ੍ਹਾਂ ਦੇ ਨਾਲ ਮੋਹਿੰਦਰ ਭਗਤ ਦੇ ਵੱਲੋਂ ਕਿਹਾ ਗਿਆ ਕਿ ਜੋ ਵੀ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹ ਉਸ ਨੂੰ ਬਾਖੂਬੀ ਨਿਭਾਉਣਗੇ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪ੍ਰਵਿੰਦਰ, ਚੰਡੀਗੜ੍ਹ।